ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਕਰੋ ਚੈੱਕ ਕੰਬਾਈਨਾਂ ਤੇ ਟਰੈਕਟਰ। ਆਪਣੇ ਵਾਲੀਆਂ ਵੀ ਦੋ ਆਈਆਂ ਵੀਆਂ ਨੇ ਤੇ ਇੱਕ ਆਹ ਖੜੀ ਆ ਤੇ ਇੱਕ ਦੇ ਉੱਪਰ ਖੜੇ ਆ ਆਪਾਂ। ਉਰੇ ਹੋਣੀ ਹੈ ਫਿਲਮ ਦੀ ਸ਼ੂਟਿੰਗ। ਸਾਰੇ ਨਾਭੇ ਹੋਏ ਤੇ ਭਾਦਸੋਂ ਦੇ ਵਿੱਚ ਪ੍ਰੀਤ ਨੂੰ ਸਿਲੈਕਟ ਕੀਤਾ ਫਿਲਮ ਵਾਲਿਆਂ ਨੇ। ਮਸ਼ੀਨਾਂ ਤਾਂ ਕਹਿੰਦੇ ਬਹੁਤ ਬਣਦੀਆਂ ਨੇ। ਮਿੱਤਰੋ, ਮਹਾਰਾਸ਼ਟਰ ਤੋਂ ਬੰਬੇ ਕੰਨੀਓਂ ਬੱਸਾਂ ਆਈਆਂ ਨੇ, ਫਿਲਮ ਦੀ ਸ਼ੂਟਿੰਗ ਚੱਲਣੀ ਆ। ਦੇਖੋ, ਕਹਿੰਦੇ ਫਿਲਮ ਤੇ ਖਰਚਾ ਇੰਨਾ ਕਾਹਤੇ ਆਉਂਦਾ? ਖਰਚਾ ਤਾਂ ਆਉਣਾ ਹੀ ਆ। ਦੇਖੋ ਕਿੰਨੀਆਂ ਗੱਡੀਆਂ, ਬੜੀਆਂ ਗੱਡੀਆਂ, ਬੱਸਾਂ ਤੇ ਕਿੰਨਾ ਕੁਛ ਸੈਟਅਪ ਫਿੱਟ ਕਰਨਾ ਪੈਂਦਾ। ਹਲੇ ਆਈ ਜਾਂਦੀਆਂ ਨੇ, ਇੱਕ ਆਹ ਆ ਗਈ, ਫੁੱਲ ਭਰੀਆਂ ਹੀ ਆਉਂਦੀਆਂ ਨੇ। ਜਿਹੜੇ ਬੰਦੇ ਫਿਲਮ ਦੇ ਵਿੱਚ ਜਿਹਾ ਜਿਹਾ ਰੋਲ ਆ ਮਾੜਾ ਮੋਟਾ ਜਿੰਨਾ ਕੁ, ਸਾਰੇ ਪਹੁੰਚ ਰਹੇ ਨੇ। ਦੇਖੋ ਮਿੱਤਰੋ, ਸਾਰੇ ਬੰਦਿਆਂ ਦਾ ਰੋਟੀ ਪਾਣੀ ਦਾ ਪ੍ਰਬੰਧ ਕਰਿਆ ਵਾ ਨਾਲ। ਹਾਲੇ ਤਾਂ ਰਸ਼ ਪੈਣਾ ਹੁਣ ਇੱਥੇ ਹੋਰ ਵਧਣਾ ਏ। ਆਈ ਜਾਂਦੇ ਨੇ ਜਿੰਨੇ ਵੀ ਫਿਲਮ ਦੇ ਵਿੱਚ ਕੰਮ ਕਰਦੇ ਨੇ ਸਾਰੇ। ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਤੁਹਾਡੇ ਸਾਹਮਣੇ ਆ ਜੰਮ ਰਿਹਾ ਆਲੂ। ਇਹ ਹੈਗਾ ਸੰਟੈਨਾ ਵਾਲਾ ਪਲਾਟ, ਸਾਰਿਆਂ ਨੂੰ ਜਿਹੜਾ ਲੇਟ ਲਾਇਆ ਤੇ ਆਲੂ ਨਿਕਲਣ ਲੱਗ ਗਿਆ। 6 ਕਿੱਲਿਆਂ ਵਾਲਾ ਪਲਾਟ ਆ ਗਿਆ ਜੀ ਬਰੋਬਰ। 2 ਦਿਨ ਦੇ ਵਿੱਚ ਪਲਾਟ ਹਰੇ ਬਾਈ ਲੱਗ ਜੂ ਮਾਰਨ। ਜੀ ਕਰੋ ਚੈੱਕ ਇੱਧਰ ਵੀ ਤੇ ਚੱਲੀ ਜਾਂਦਾ ਕੰਮਕਾਰ ਸਾਰਾ। ਤੇ ਪਾਣੀ ਇਹਨੂੰ ਲਾਤਾ ਦੂਸਰਾ, ਖਾਦ ਪੈ ਜੂ ਇੱਕ ਅੱਧੇ ਦਿਨ ਚ, ਸਪਰੇਅ ਇੱਕ ਕੱਖਾਂ ਵਾਲੀ ਹੋ ਗਈ ਤੇ ਦੋ ਲੱਗ ਗਏ ਪਾਣੀ। ਐਦਾਂ ਦਾ ਜੰਮ ਹੈ ਪਲਾਟ ਦਾ। ਐਕੂਰੇਸੀ ਤਾਂ ਪੂਰੀ ਸਹੀ ਆ, ਓਕੇ ਆ ਰਿਪੋਰਟ। ਦਾਣਾ ਦਾਣਾ ਜੰਮਿਆ ਵਧੀਆ।
ਆਹ ਪਲਾਟ 'ਚ ਦੋ ਪੈ ਗਏ ਯੂਰੀਏ ਤੇ ਕੱਖਾਂ ਵਾਲੀ ਸਪਰੇਅ ਤੇ ਦੋ ਲਾਗੇ ਪਾਣੀ। ਐਦਾਂ ਦਾ ਖੜਾ। ਪਾਣੀ ਲੱਗੇ ਤਿੰਨ ਜੀ ਇਹਨੂੰ, ਤਿੰਨ ਲਾਗੇ ਪਾਣੀ। ਤੇ ਬੇਲ ਲੱਗੀ ਡਿੱਗਣ। ਯੂਰੀਏ ਦਾ ਕੰਮ ਤਾਂ ਹੁਣ ਨਹੀਂ ਦੁਬਾਰੇ ਪੈਣਾ ਤੇ ਹੁਣ ਸਪਰੇਹਾਂ ਤੇ ਰਹੂਗੀ ਦੱਬ। ਇੱਕ ਸਪਰੇਅ ਵੀ ਹੋ ਗਈ। ਬਾਕੀ ਗਰੋਥ ਤੁਹਾਡੇ ਸਾਹਮਣੇ ਆ, ਜੋ ਵੀ ਹੈਗੀ ਹੈ ਬੂਟੇ ਦੀ, ਐਨ ਓਕੇ ਰਿਪੋਰਟ। ਪਹਿਲਾਂ ਤੀਲੀਆਂ ਜਿਹੀਆਂ ਨਿਕਲਦੀਆਂ ਸੀ, ਹੁਣ ਤਾਂ ਮਾੜੀ ਜਿਹੀ ਠੰਡ ਹੋਣ ਨਾਲ ਪੌਦੇ ਵਧੀਆ ਹੋ ਗਏ। ਪਹਿਲਾਂ ਪੱਤੇ ਵੀ ਠੂਠੀ ਜਿਹੀ ਵਾਂਗ ਇਕੱਠੇ ਇਕੱਠੇ ਜਿਹੇ ਲੱਗਦੇ ਤੇ ਹੁਣ ਘੈਂਟ ਆ ਪੂਰੀ ਫਸਲ। ਬਾਕੀ ਪਰਮਾਤਮਾ ਦੇ ਸਿਰ ਤੇ ਆ, ਜੋ ਹੋਣਾ ਉਹ ਨਹੀਂ ਕਰਨਾ। ਆਪਣਾ ਕੰਮ ਹੈ ਮਿਹਨਤ ਕਰਨਾ, ਆਪਾਂ ਨੱਪੀ ਜਾਂਦੇ ਆ ਕੰਮ ਨੂੰ। ਕਣਕ ਦੀ ਬਿਜਾਈ ਚੱਲਦੀ ਆ ਤੇ ਪਲਾਟ ਕਰਿਆ ਵਾ ਰੌਣੀ, ਮਲਚਰ ਫੇਰ ਕੇ, ਰੂਟਾਵੇਟਰ ਫੇਰ ਕੇ ਤੇ ਉੱਪਰ ਹੁਣ ਸਿੱਧਾ ਸੁਪਰ ਸੀਡਰ ਨਾਲ ਬਿਜਾਈ ਚੱਲਦੀ ਆ। ਗੁਰਜੀਤ ਬਾਈ ਲੱਗਿਆ ਹੋਇਆ ਬੀਜਣ। 8.5 ਫੁੱਟਾ ਸੁਪਰ ਸੀਡਰ ਲੈਂਡ ਫੋਰਸ ਵਾਲਿਆਂ ਦਾ, 855 ਸਾਈਡ ਗੇਅਰ, 3 ਸਪੀਡਾਂ, ਨਵਾਂ ਮਾਡਲ, ਨਵੀਂ ਸ਼ੋਅ ਵਾਲਾ। ਬਾਕੀ ਦੇਖ ਲਓ ਤੁਹਾਡੇ ਸਾਹਮਣੇ ਆ ਤੋਰਾ ਤੇ ਆਵਾਜ਼ ਆਉਂਦਾ ਬੁੱਕ ਦਾ, ਪੂਰਾ ਘੈਂਟ ਚੱਲਦਾ, ਜਮਾਂ ਹੀ ਰੈਲੇ ਵਾਂਗ ਚੱਲਦਾ ਦੇਖੋ। ਨਵੇੜਾ ਬਹੁਤ ਆ ਮਿੱਤਰੋ। ਦੇ ਤੀਸਰੇ ਗੇਅਰ 'ਚ ਚੱਲਦਾ। ਜੇ ਮਿੱਤਰੋ ਖਰਚੇ ਦੀ ਗੱਲ ਕਰੀਏ, ਮੈਨੂੰ ਲੱਗਦਾ ਵੀ ਸਾਰਿਆਂ ਨਾਲੋਂ ਘੱਟ ਖਰਚਾ ਇਹ 55 ਦਾ ਹੀ ਹੋਣਾ ਸੁਪਰ ਸੀਡਰ ਤੇ, ਕਿਉਂਕਿ ਖਿਚਾਈ ਨੂੰ ਬਾਹਲਾ ਘੈਂਟ ਟਰੈਕਟਰ ਆ। ਦੇਖੋ ਹੁਣ ਇਹ ਜਿੱਡੇ ਹਿਸਾਬ ਨਾਲ ਇਹਦੇ ਮਗਰੇ ਪਾਇਆ ਵਾ 55 ਪਾਵਰਾਂ ਦੇ ਮਗਰ 8.5 ਫੁੱਟਾ ਆਰਾਮ ਨਾਲ ਲਈ ਆਉਂਦਾ ਜਮਾਂ ਰੈਲੇ ਵਾਂਗ। ਮੈਨੂੰ ਨਹੀਂ ਲੱਗਦਾ ਕੋਈ ਇੰਨਾ ਸੌਖਾ ਟਰੈਕਟਰ ਕੋਈ ਹੋਰ ਖਿੱਚਦਾ ਹੋਊਗਾ, ਜਿੱਡੇ ਮਰਜ਼ੀ ਆ ਜਾਣ, ਕਿਉਂਕਿ ਜਿਹੜੀ ਸਵਰਾਜ ਦੀ ਤੜ ਆ ਉਹ ਸਵਰਾਜ ਦੀ ਉਹ ਯਾਰ ਬੁੜਕ ਤੇ ਤੜ।
ਇਹ ਥੋੜ੍ਹੇ ਜਿਹੇ ਬਸ ਇਸ ਗੱਲੋਂ ਬਹੁਤ ਕਿਸਾਨ ਭਰਾ ਘੱਟ ਪਸੰਦ ਕਰਦੇ ਨੇ, ਕਿਉਂਕਿ ਬਾਹਰਲੀਆਂ ਕੰਪਨੀਆਂ ਨੂੰ ਤੁਹਾਨੂੰ ਪਤਾ ਹੀ ਆ, ਜਿਹੜੀ ਆਪਣੇ ਪੰਜਾਬ 'ਚ ਬਣਦੀ ਹੋਵੇ ਉਹਨੂੰ ਥੋੜ੍ਹਾ ਜਿਹਾ ਕਰੇਜ ਘੱਟ ਜਾਂਦਾ, ਪਰ ਇਹਦੇ ਵਰਗਾ ਟਰੈਕਟਰ ਨਹੀਂ ਮੈਨੂੰ ਲੱਗਦਾ ਕੋਈ ਬਣਨਾ। ਦੂਏ ਨੰਬਰ ਤੇ ਜਿਹੜੇ ਕਿਸਾਨਾਂ ਕੋਲ ਹੈਗੇ ਨੇ, ਜਿਨ੍ਹਾਂ ਨੇ ਪਹਿਲੇ ਦਿਨ ਤੋਂ ਰੱਖੇ ਨੇ, ਨਾ ਉਹ ਵੇਚਦੇ ਨੇ ਤੇ ਨਾ ਉਹ ਇਹਨੂੰ ਘਰੋਂ ਕੱਢਣ। ਪੂਰਾ ਘੈਂਟ ਚੱਲਦਾ। ਲਓ
ਮਿੱਤਰੋ, ਇੱਕ ਜਗ੍ਹਾ ਗਿੱਲਾ ਸੀ, ਉਹ ਰੇੜਾ ਭਰਿਆ ਖੜਾ ਸੀ, ਇਹਦੇ 'ਚ ਦਾਣੇ ਨੇ, ਵੱਢ ਲਈ ਸੀ ਬੰਦਿਆਂ ਨੇ। ਤੇ ਛੋਟੀ ਮਸ਼ੀਨ ਨਾਲ ਕੱਢ ਰਹੇ ਆ, ਦੇਖੋ ਉੱਤੇ ਖੜੀ ਹੋਈ। ਓਏ ਹੌਲੀ ਪਾ, ਹੌਲੀ ਥੋੜਾ ਜਿਹਾ, ਨਰਮ ਆ ਗੱਠਾ ਪਿਆ, ਪਾਈ ਜਾ, ਪਾਈ ਜਾ ਹੁੰਦਾ। ਉਹ ਤੋਂ ਬਾਅਦ ਇਹਨੂੰ ਧੋਣੇ ਆ, ਫਿਰ ਸਾਫ਼ ਕਰਕੇ ਖੜਾਉਣੇ ਆ।
ਮਿੱਤਰੋ, ਕਰੋ ਚੈੱਕ ਆਲੂਆਂ ਦਾ ਜੰਮ ਤੁਹਾਡੇ ਸਾਹਮਣੇ ਆ, ਜਿਹੜੇ ਪਲਾਟ ਨਿਕਲੇ ਆ। ਇਹ ਸਾਰਾ ਕਮਾਲ ਤੁਹਾਨੂੰ ਪਤਾ ਵੀ ਨਵੇਂ ਬੀਜ ਦਾ ਹੁੰਦਾ ਮਿੱਤਰੋ। ਜਿਹੋ ਜਿਹਾ ਬੀਜ ਹੋਊਗਾ, ਉਹੋ ਜਿਹਾ ਤੁਹਾਡਾ ਆਲੂਆਂ ਦਾ ਜੰਮ ਹੋਊਗਾ। ਦੇਖੋ, ਐਨ ਪੂਰਾ ਘੈਂਟ ਨਿਕਲਿਆ, ਦਾਣਾ ਦਾਣਾ ਨਿਕਲਿਆ ਸਾਰਾ, ਕਿਤੇ ਵੀ ਮਿਸਿੰਗ ਨਹੀਂ ਹੈਗੀ, ਪੂਰਾ ਘੈਂਟ ਆ। ਹਮੇਸ਼ਾ ਬੀਜ ਨਵਾਂ ਵਰਤਿਆ ਕਰੋ ਮਿੱਤਰੋ, ਜੇ ਚੰਗਾ ਝਾੜ ਲੈਣਾ ਜਿੱਥੋਂ ਵੀ ਲੈਂਦੇ ਹੋ ਕਿਤੋਂ। ਪੈਸੇ ਤਾਂ ਇੱਕ ਵਾਰ ਲੱਗਣੇ ਹੀ ਹੁੰਦੇ ਨੇ। ਮਾੜਾ ਬੀਜ ਆਪਾਂ ਲੈ ਲੈਂਦੇ ਹਾਂ ਓਨੇ ਪੈਸਿਆਂ 'ਚ ਤੇ ਬਾਅਦ 'ਚ ਝਾੜ ਨਹੀਂ ਆਉਂਦਾ, ਉਹਦਾ ਫਾਇਦਾ ਕੋਈ ਨਹੀਂ। ਆਹ ਪਲਾਟ ਵੀ ਕਰੋ ਚੈੱਕ, ਕੀ ਕਹਿੰਦਾ ਫਿਰ। ਚਾਰ ਖੇਤ ਨੇ ਆ ਅੰਦਰ ਵਾਲੇ ਆਪਣੇ ਇੱਧਰਲੇ, ਇਹ ਵੀ ਇੱਕ ਸਾਰ ਐਨ ਸਹੀ ਆ। ਤੇ ਦੋ ਲਾਗੇ ਪਾਣੀ, ਇੱਕ ਕੱਖਾਂ ਵਾਲੀ ਸਪਰੇਅ, ਇੱਕ ਪੈ ਗਿਆ ਮਿੱਤਰੋ ਯੂਰੀਆ ਹੁਣ।